ਕ੍ਰਿਕਟ ਖਿਡਾਰੀ ਹਰਭਜਨ ਸਿੰਘ ਅਤੇ ਅਦਾਕਾਰਾ ਗੀਤਾ ਬਸਰਾ ਦੇ ਘਰ ਬੇਟੀ ਨੇ ਜਨਮ ਲਿਆ। ਸੂਤਰਾਂ ਮੁਤਾਬਕ ਲੰਡਨ ਵਿੱਚ 27 ਜੁਲਾਈ ਨੂੰ ਗੀਤਾ ਨੇ ਬੇਟੀ ਨੂੰ ਜਨਮ ਦਿੱਤਾ ਹੈ। ਹਰਭਜਨ ਤੇ ਗੀਤਾ ਦਾ ਵਿਆਹ ਪਿਛਲੇ ਸਾਲ ਅਕਤੂਬਰ ਦੇ ਵਿੱਚ ਹੋਇਆ ਸੀ। ਹਰਭਜਨ ਪੰਜਾਬ ਪੁਲਿਸ ਦੇ ਵਿੱਚ SSP ਦੇ ਅਹੁਦੇ ਤੇ ਨੇ। ਪੰਜਾਬੀ ਫਿਲਮੀ ਪਰਦੇ ਤੇ ਕਾਮਯਾਬ ਚਿਹਰਾ ਤੇ ਭਾਰਤ ਲਈ ਅੰਤਰਰਾਸ਼ਟਰੀ ਪੱਧਰ ਤੇ ਕ੍ਰਿਕਟ ਖੇਡ ਚੁੱਕੇ ਯੋਗਰਾਜ ਸਿੰਘ ਦੀ ਸਰਜਰੀ ਹੋਈ ਹੈ। ਢਿੱਡ ਨਾਲ ਜੁੜੀ ਗੰਭੀਰ ਸਮੱਸਿਆ ਨਾਲ ਜੂਝ ਰਹੇ ਯੋਗਰਾਜ ਸਿੰਘ ਦੀ ਮੰਗਲਵਾਰ ਨੂੰ ਸਰਜਰੀ ਹੋਈ, ਜਦਕਿ ਯੋਗਰਾਜ ਸਿੰਘ ਦੀ ਹਾਲਤ ਹਾਲੇ ਵੀ ਪੂਰੀ ਤਰ੍ਹਾਂ ਨਾਲ ਠੀਕ ਨਹੀਂ ਹੋਈ ਹੈ। ਯੁਵਰਾਜ ਸਿੰਘ ਦੇ ਪਿਤਾ ਯੋਗਰਾਜ ਸਿੰਘ ਦੀ ਗੰਭੀਰ ਹਾਲਾਤਾਂ 'ਚ ਸਰਜਰੀ ਕੀਤੀ ਗਈ ਅਤੇ ਇਹ ਸਰਜਰੀ ਲਗਭਗ 4 ਘੰਟੇ ਤੱਕ ਚੱਲੀ। ਯੋਗਰਾਜ ਸਿੰਘ ਨੂੰ ਢਿੱਡ 'ਚ ਉੱਠਦੇ ਦਰਦ ਕਾਰਨ ਕਾਫੀ ਪਰੇਸ਼ਾਨੀ ਹੋ ਰਹੀ ਸੀ। ਯੋਗਰਾਜ ਸਿੰਘ ਦੀ ਸਰਜਰੀ ਪੰਚਕੂਲਾ ਦੇ ਐਲਕਮਿਸਟ ਹਸਪਤਾਲ ਵਿੱਚ ਹੋਈ ਹੈ। ਯੋਗਰਾਜ ਸਿੰਘ ਦੇ ਫੈਨ ਉਮੀਦ ਕਰ ਰਹੇ ਨੇ ਕਿ ਉਹ ਜਲਦੀ ਤੋਂ ਜਲਦੀ ਠੀਕ ਹੋਣ। ਹਾਲਾਂਕਿ ਯੁਵਰਾਜ ਸਿੰਘ ਹੁਣ ਤੱਕ ਯੋਗਰਾਜ ਸਿੰਘ ਦਾ ਪਤਾ ਲੈਣ ਨਹੀਂ ਪੁੱਜੇ। ਬੀਤੇ ਦਿਨ ਇੰਗਲੈਂਡ 'ਚ ਛੁੱਟੀਆਂ ਮਨਾਉਣ ਗਏ ਯੁਵਰਾਜ ਸਿੰਘ ਦੇ ਆਪਣੇ ਪਿਤਾ ਦਾ ਹਾਲ ਪੁੱਛਣ ਲਈ ਮਿਲਣ ਆਉਣ ਦੀਆਂ ਖਬਰਾਂ ਜ਼ਰੂਰ ਨੇ। ਖਬਰਾਂ ਨੇ ਕਿ ਯੋਗਰਾਜ ਸਿੰਘ ਦੀ ਹਾਲਤ ਵੀ ਅਚਾਨਕ ਵਿਗੜੀ ਸੀ। ਜਲਦੀ ਯੋਗਰਾਜ ਸਿੰਘ ਆਪਣੀ ਫਿਲਮ 25 ਕਿੱਲੇ ਦੇ ਨਾਲ ਫਿਲਮੀ ਪਰਦੇ ਦੇ ਉੱਤੇ ਵਾਪਸੀ ਕਰਦੇ ਨਜ਼ਰ ਆਉਣਗੇ। ਪਾਕਿਸਤਾਨ ਦੇ ਮੁੱਖ ਚੋਣਕਰਤਾ ਇੰਜਮਾਮ ਉਲ ਹਕ ਨੇ ਰਾਸ਼ਟਰੀ ਟੀਮ ਦੇ ਕਪਤਾਨ ਮਿਸਬਾਹ ਉਲ ਹਕ ਦੇ ਲਈ ਸੰਨਿਆਸ ਦੇ ਕਿਸੇ ਵਿਕਲਪ ਤੋਂ ਇਨਕਾਰ ਕੀਤਾ ਹੈ ਅਤੇ ਕਿਹਾ ਕਿ ਇਸ ਅਨੁਭਵੀ ਬੱਲੇਬਾਜ਼ ਨੂੰ ਪਾਕਿਸਤਾਨ ਕ੍ਰਿਕਟ ਨਾਲ ਹਲੇ ਹੋਰ ਵੀ ਅਹਿਮ ਭੂਮਿਕਾ ਨਿਭਾਉਣੀ ਹੈ। ਇੰਜਮਾਮ ਨੇ ਕਿਹਾ ਕਿ ਮੈਨੂੰ ਨਹੀਂ ਲੱਗਦਾ ਕਿ ਜੇਕਰ ਕੋਈ ਮਿਸਬਾਹ ਦੇ ਵਾਂਗ ਪੇਸ਼ੇਵਰ ਕ੍ਰਿਕਟ ਵਿੱਚ ਫਿੱਟ ਹੈ ਤਾਂ ਉਮਰ ਦਾ ਕੋਈ ਮਸਲਾ ਹੋਣਾ ਚਾਹੀਦਾ ਹੈ। ਇੰਗਲੈਂਡ ਅਤੇ ਪਾਕਿਸਤਾਨ ਦੇ ਵਿਚਾਲੇ ਚੱਲ ਰਹੇ 4 ਟੈਸਟ ਮੈਚਾਂ ਦੀ ਸੀਰੀਜ਼ ਵਿੱਚ ਦੋਵੇਂ ਟੀਮਾਂ ਇੱਕ ਇੱਕ ਮੈਚ ਜਿੱਤ ਕੇ ਬਰਾਬਰੀ ਤੇ ਨੇ, ਪਰ ਤੀਜੇ ਟੈਸਟ ਤੋਂ ਪਹਿਲਾਂ ਮੇਜ਼ਬਾਨ ਟੀਮ ਦੇ ਲਈ ਬੇਹੱਦ ਦੁੱਖ ਭਰੀ ਖਬਰ ਆਈ ਹੈ। ਟੀਮ ਦੇ ਆਲਰਾਊਂਡਰ ਖਿਡਾਰੀ ਬੇਨ ਸਟੋਕਸ ਸੱਟ ਦੇ ਕਾਰਨ ਪਾਕਿਸਤਾਨ ਦੇ ਖਿਲਾਫ ਐਜਬੇਸਟਨ ਵਿੱਚ ਹੋਣ ਵਾਲੇ ਤੀਜੇ ਟੈਸਟ ਮੈਚ 'ਚ ਨਹੀਂ ਖੇਡ ਸਕਣਗੇ। ਤੇਜ਼ ਗੇਂਦਬਾਜ਼ ਦੂਸਰੇ ਟੈਸਟ ਮੈਚ ਦੇ ਦੌਰਾਨ ਜ਼ਖਮੀ ਹੋਏ ਸਨ। ਇੰਗਲੈਂਡ ਨੇ ਮੈਚ 330 ਰਨ ਨਾਲ ਜਿੱਤ ਕੇ 4 ਮੈਚਾਂ ਦੀ ਸੀਰੀਜ਼ ਦੇ ਵਿੱਚ 1-1 ਦੀ ਬਰਾਬਰੀ ਕੀਤੀ ਸੀ। ਸਕੈਨ ਦੇ ਬਾਅਦ ਸਟੋਕਸ ਦੀ ਸੱਟ ਦਾ ਪਤਾ ਲੱਗਿਆ। 25 ਸਾਲ ਦੇ ਇਸ ਖਿਡਾਰੀ ਦੀ ਫਿਟਨੈਸ ਦੀ ਅਗਲੇ ਹਫ਼ਤੇ ਸਮੀਖਿਆ ਕੀਤੀ ਜਾਏਗੀ ਤੇ ਤੈਅ ਕੀਤਾ ਜਾਏਗਾ ਕਿ ਚੌਥੇ ਟੈਸਟ ਵਿੱਚ ਖੇਡ ਸਕਣਗੇ ਜਾਂ ਫਿਰ ਨਹੀਂ। ਦੂਜੇ ਟੈਸਟ ਵਿੱਚ ਸ਼ਾਨਦਾਰ ਗੇਂਦਬਾਜ਼ੀ ਕਰਦੇ ਸਟੋਕਸ ਨੇ 15 ਓਵਰ ਵਿੱਚ 39 ਰਨ ਦੇ ਕੇ 2 ਵਿਕਟ ਆਪਣੇ ਨਾਮ ਕੀਤੇ ਸਨ। ਦੁਨੀਆ ਨੰਬਰ 1 ਸਵਿਟਜ਼ਰਲੈਂਡ ਦੇ ਟੈਨਿਸ ਸਟਾਰ ਰੋਜਰ ਫੈਡਰਰ ਆਪਣੇ ਗੋਡੇ ਦੀ ਸੱਟ ਕਾਰਨ ਰਿਓ ਓਲੰਪਿਕ 'ਚ ਨਹੀਂ ਖੇਡ ਸਕਣਗੇ। 17 ਗ੍ਰੈਂਡ ਸਲੈਮ ਖਿਤਾਬਾਂ ਦੇ ਬਾਦਸ਼ਾਹ ਫੈਡਰਰ ਨੇ ਕਿਹਾ ਹੈ ਕਿ ਜੇਕਰ ਉਹਨਾਂ ਨੂੰ ਆਪਣੇ ਕਰੀਅਰ 'ਚ ਹੋਰ ਖੇਡਣਾ ਹੈ ਤਾਂ ਉਹਨਾਂ ਨੂੰ ਰਿਓ ਵਿੱਚ ਨਹੀਂ ਜਾਣਾ ਹੋਏਗਾ। ਫੈਡਰਰ ਸਾਲ 2016 ਦੇ ਬਾਕੀ ਸੈਸ਼ਨ 'ਚ ਵੀ ਨਹੀਂ ਖੇਡਣਗੇ। ਬ੍ਰਾਜ਼ੀਲ ਦੇ ਰਿਓ ਡੀ ਜਨੇਰੀਓ 'ਚ 5 ਤੋਂ 21 ਅਗਸਤ ਤੱਕ ਓਲੰਪਿਕ ਖੇਡਾਂ ਹੋਣੀਆਂ ਨੇ ਅਤੇ ਫੈਡਰਰ ਨੇ ਆਪਣੀ ਸੱਟ ਕਾਰਨ ਇਹਨਾਂ ਖੇਡਾਂ ਤੋਂ ਹਟਣ ਦਾ ਫੈਸਲਾ ਕੀਤਾ ਹੈ। 23 ਸਾਲਾ ਫੈਡਰਰ ਨੂੰ ਪਿਛਲੀ ਫਰਵਰੀ 'ਚ ਗੋਡੇ ਤੇ ਸੱਟ ਲੱਗੀ ਸੀ। ਇਸ ਦੇ ਬਾਅਦ ਉਹ ਮਈ ਵਿੱਚ ਆਪਣੀ ਪਿੱਠ 'ਚ ਦਰਦ ਕਾਰਨ ਫ੍ਰੈਂਚ ਓਪਨ 'ਚ ਵੀ ਨਹੀਂ ਉਤਰੇ ਸਨ।